ਇੰਦਰ, ਇੱਕ ਚੀਜ਼ ਦੱਸ ਮੈਨੂੰ, ਯਾਰੀ ਦੀ ਕੀ ਮਹੱਤਤਾ ਤੇਰੇ ਲਈ?
ਔਰ ਮੈਂ ਬੱਚਿਆਂ ਨੂੰ ਇੱਥੇ ਰੱਖੀ, ਜਦੋਂ ਆਪਾਂ ਆਵਾਂਗੇ ਉਦੋਂ ਲੈ ਆਵਾਂਗੇ।
ਹੂੰ।
ਮਤਲਬ ਬਹੁਤ ਮਹੱਤਤਾ ਵਾ।
ਅੱਛਾ।
ਯਾਰਾਂ ਬਿਨਾਂ ਤਾਂ ਮੰਨ ਲਾ ਹੁਣ ਤੁਸੀਂ ਮੰਨ ਲਓ ਦਿਨ ਨਹੀਂ ਨਾ ਹੁੰਦੇ ਤੇ ਆਪਣਾ ਦਿਨ ਨਹੀਂ ਲੰਘਦਾ, ਸਿੱਧੀ ਗੱਲ।
ਬਿਲਕੁਲ ਬਿਲਕੁਲ। ਅੱਛਾ।
ਹਾਂ, ਤੇ ਜਦੋਂ ਸ਼ਾਮਾਂ ਨੂੰ ਤੁਸੀਂ ਆ ਜਾਂਦੇ ਜੋ ਤੇ ਫਿਰ ਮੰਨ ਲਾ ਐਂ ਬਾਗ ਖਿੜਿਆ ਖਿੜਿਆ ਲੱਗਦਾ।
ਹੂੰ। ਵਾਹ ਵੀ ਵਾਹ, ਨਹੀਂ ਗੱਲ ਤੇ ਸੋਲਾਂ ਆਨੇ ਸੱਚ ਹੈ ਮੁੰਡੇ ਦੀ।
ਠੀਕ ਹੈ। ਹੈਂ, ਆਪਣੇ ਚੋਂ ਇੱਕ ਅੱਧਾ ਵੀ ਮੰਨ ਲਓ ਬਾਹਰ ਚਲ ਗਿਆ ਨਾ ਤੇ ਮੰਨ ਲਾ ਉਹ ਗੱਲ ਨਹੀਂ ਬਣਨੀ।
ਹੂੰ। ਹੂੰ।
ਹੁਣ ਤੂੰ ਚੱਲ ਜਾ ਜਾਂ ਇਹ ਚੱਲ ਜਾ ਜਾਂ ਇਹ ਕੋਈ ਵੀ ਜਾਂਦਾ ਬਾਹਰ ਤੇ ਉਹ ਗੱਲ ਨਹੀਂ ਬਣਨੀ ਜਿੱਦਾਂ ਆਪਾਂ ਹੁਣ ਇਕੱਠਿਆਂ ਦੀ ਬਣਦੀ।
ਹੂੰ। ਹੂੰ।
ਠੀਕ।
ਯਾਰੀ ਦੀ ਤਾਂ ਗੱਲ ਇਹ ਹੈ ਕਿ ਯਾਰੀ ਇੱਕ ਰੀੜ੍ਹ ਦੀ ਹੱਡੀ ਹੁੰਦੀ ਆ। ਜੇ ਮੰਨ ਲਓ ਇਹ ਨਾ ਨਾ ਹੋਈ ਤਾਂ ਆਪਾਂ ਕਾਹੇ ਜੋਗੇ ਨਹੀਂ। ਠੀਕ ਹੈ, ਹੁਣ ਯਾਰੀ ਨਾਲ ਆਪਾਂ ਸੌ ਦੁੱਖ ਸੁੱਖ ਕਰ ਲੈਂਦੇ ਹੈ ਨਾ, ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਵੀ ਕਰ ਸਕਦੇ ਹਾਂ ਹੈ ਨਾ, ਅਤੇ ਆਪਣਾ ਮਨ ਹੌਲਾ ਹੋ ਜਾਂਦਾ ਵਾ ਮਤਲਬ ਹੈ ਨਾ ਮਿਲ ਕੇ।
ਹੂੰ। ਬਿਲਕੁਲ ਬਿਲਕੁਲ। ਹੂੰ।
ਅਤੇ ਇਸ ਕਰਕੇ ਨਾਲ ਦੀ ਨਾਲ ਇੰਜੋਏਮੈਂਟ ਵੀ ਕਰ ਲਈਦਾ, ਸਾਰਾ ਕੁਝ ਕਰ ਲਈਦਾ।
ਬਿਲਕੁਲ ਬਿਲਕੁਲ।
ਯਾਰੀ ਯਾਰੀ ਇਹਨੂੰ ਕਹਿੰਦੇ ਆ।
ਹੂੰ। ਹਾਂਜੀ, ਤੁਸੀਂ ਦੱਸੋ ਕੁਝ ਆਪਣਾ, ਦੋ ਚਾਰ ਯਾਰੀ ਤੇ ਕੋਈ।
ਸਾਡਾ ਇਹ ਹੈ ਕਿ ਅਸੀਂ ਜਿੱਦਾਂ ਅੱਜ ਬੈਠੇ ਹਾਂ, ਇੱਦਾਂ ਬਹਿੰਦੇ ਰਹੀਏ ਰੋਜ਼ ਅਤੇ ਇੱਕ ਦੂਜੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਰਹੀਏ ਅਤੇ ਹੱਸਦੇ ਵੱਸਦੇ ਰਹੀਏ ਸਾਰੇ ਜਣੇ।
ਹਾਂ। ਚਲੋ। ਨਹੀਂ, ਲਾਈਫ ਦੇ ਵਿੱਚ ਤੁਹਾਡੇ ਕਿੱਦਾਂ ਦੇ ਯਾਰ ਆ, ਮਤਲਬ ਕੀ ਕਰ ਸਕਦੇ ਤੁਹਾਡੇ ਲਈ?
ਮੇਰੇ ਤੁਸੀਂ ਯਾਰ ਜੇ ਤਾਂ ਬਹੁਤ ਘੈਂਟ ਯਾਰ ਆ ਮੇਰੇ, ਮੈਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ, ਮੈਂ ਬਿਨਾਂ ਪੁੱਛੇ ਕਿਸੇ ਦੇ ਘਰ ਵੀ ਜਾ ਸਕਦਾ ਵਾਂ।
ਚਲੋ ਵਧੀਆ।
ਇੱਦਾਂ ਦੇ ਯਾਰ ਜੇ ਤੁਸੀਂ ਮੇਰੇ।
ਠੀਕ ਆ, ਠੀਕ।
ਅੱਛਾ ਰਣਜੋਤ ਸਿੰਘ ਜੀ, ਹੁਣ ਤੁਸੀਂ ਇਹ ਦੱਸੋ ਕਿ ਵੀਡੀਓ ਬਣਾਉਣ ਦਾ ਵਿਚਾਰ ਤੁਹਾਡੇ ਮਨ ਵਿੱਚ ਕਿਵੇਂ ਆਇਆ?
ਵੀਡੀਓ ਬਣਾਉਣ ਦਾ ਉਹੀ ਗੱਲ ਤੇ ਫਿਰ ਇਹੀ ਨਾ, ਹੁਣ ਆਪਾਂ ਜਿੱਦਾਂ ਅੱਜ ਇਕੱਠੇ ਬੈਠੇ ਹਾਂ, ਅੱਜ ਤੋਂ ਮਹੀਨਾ ਪਹਿਲਾਂ ਇਕੱਠੇ ਬੈਠੇ ਸੀ।
ਹਾਂ ਬਿਲਕੁਲ।
ਸਹੀ ਹੈ?
ਹਾਂ।
ਤੇ ਉਹ ਚੀਜ਼ ਆਪਾਂ ਮਾਈਂਡ ਦੇ ਵਿੱਚ ਵੇਖੀ ਵੀ ਯਾਰ ਐਵੇਂ ਵਿਹਲੇ ਵੀ ਤੇ ਤੁਰਦੇ ਫਿਰਦੇ ਰਹੀਦਾ ਵਾ, ਦੁਨੀਆ ਰਵਾਉਣ ਵਾਲੀ ਬੜੀ ਆ।
ਹੂੰ।
ਸਹੀ ਹੈ, ਬੜੀ ਦੁਨੀਆ ਰਵਾਉਣ ਨੂੰ ਬੈਠੀ ਹੈ, ਪਰ ਕੋਈ ਰੋਂਦੇ ਨੂੰ ਹਸਾ ਦੇਵੇ, ਕਿਉਂ ਤੇਜਿੰਦਰ ਸਿੰਘ ਜੀ?
ਬਿਲਕੁਲ ਬਿਲਕੁਲ।
ਬੜੀ ਵੱਡੀ ਗੱਲ ਹੈ। ਇਸ ਕਰਕੇ ਥੋੜ੍ਹਾ ਜਿਹਾ ਵੇਖਿਆ ਵੀ ਚਲੋ ਜੇ ਸੌ 'ਚੋਂ ਕੋਈ ਦੋ ਬੰਦੇ ਹੀ ਹੱਸ ਪੈਣ ਸਾਡੀ ਵੀਡੀਓ ਵੇਖ ਕੇ, ਤੇ ਉਹਦੇ ਨਾਲ ਦਾ ਕੋਈ ਮੁੱਲ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਇਹ
ਹਾਂਜੀ।
ਮਤਲਬ ਕਿ ਇੰਜ।
ਬਾਕੀ ਯਾਰੀ ਇੱਕ ਉਹ ਚੀਜ਼ ਆ ਯਾਰ, ਮੰਨ ਲਓ ਵੀ ਆਪਾਂ ਸਾਰੇ ਹਨਾ ਬੈਠੇ ਹੋਣਗੇ ਭਰਾ, ਮਾੜੀ ਮੋਟੀ ਕਿਸੇ ਊਚ ਨੀਚ ਹੋ ਜੇ ਹਨਾ, ਸ਼ਾਮਾਂ ਨੂੰ ਆ ਕੇ ਉਹੀ ਆ ਕੇ ਨਾਲ ਲੱਗੇ
ਹੂੰ ਹੂੰ।
ਹਾਂ।
ਬਿਲਕੁਲ।
ਤੇ ਪਤਾ ਲੱਗਦਾ ਵੀ ਨਹੀਂ ਯਾਰ, ਯਾਰੀ ਆਹ ਹੁੰਦੀ ਹਨਾ ਇੱਕ
ਹੂੰ।
ਹੂੰ।
ਚੀਜ਼ ਮਿਸਾਲ ਆ ਵੀ ਇਹ ਨਹੀਂ ਕਿ ਆਪਾਂ ਮਾਸਾ ਕੁ ਕਿਸੇ ਗੱਲੋਂ ਝਗੜੇ ਤੇ ਅਸੀਂ ਇੱਧਰ ਉੱਧਰ ਮੂੰਹ ਕਰ ਲਈਏ ਹਨਾ, ਉਹ
ਬਿਲਕੁਲ।
ਬਿਲਕੁਲ।
ਚੀਜ਼ ਗਲਤ ਆ।
ਹੂੰ।
ਇਹ ਆ ਵੀ ਗੁੱਸੇ ਗਿਲੇ ਮਾੜੇ ਮੋਟੇ ਹੁੰਦੇ ਰਹਿੰਦੇ, ਸ਼ਾਮ ਨੂੰ ਕੀ ਆਂਦੇ ਹੁੰਦੇ ਸਿਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੀ, ਉਹ ਚੀਜ਼ ਨਹੀਂ ਹੋਣੀ ਚਾਹੀਦੀ ਯਾਰੀ ਇੱਦਾਂ ਦੀ ਹੋਣੀ ਚਾਹੀਦੀ।
ਹੂੰ।
ਬਿਲਕੁਲ।
ਬਿਲਕੁਲ। ਅੱਛਾ, ਹੁਣ ਤੁਸੀਂ ਇਹ ਦੱਸੋ ਕਿ ਮਤਲਬ ਪਹਿਲਾਂ ਦੀ ਯਾਰੀ 'ਚ ਅਤੇ ਹੁਣ ਦੀ ਯਾਰੀ, ਜਿੱਦਾਂ ਮਤਲਬ ਹੁਣ ਦੀ ਜਨਰੇਸ਼ਨ ਜੇ ਆਪਾਂ ਵੇਖੀਏ ਨਾ, ਹੁਣ ਦੀ ਜਨਰੇਸ਼ਨ ਅਤੇ ਆਪਾਂ ਪਹਿਲੀ ਜਿੱਦਾਂ ਕੁਝ ਦਸ ਪੰਦਰਾਂ ਸਾਲ ਪਿੱਛੇ ਚੱਲ ਜਾਈਏ, ਉਹ ਵਾਲੀ ਜਨਰੇਸ਼ਨ 'ਚ ਕੀ ਫਰਕ ਵਾ ਆਪਾਂ ਨੂੰ ਨਜ਼ਰ ਆਉਂਦਾ ਇਸ ਟਾਈਮ?
ਹੂੰ। ਹੂੰ। ਪਹਿਲਾਂ ਵਾਲੀ ਜਨਰੇਸ਼ਨ ਦੇ ਵਿੱਚ ਤੇ ਹੁਣ ਵਾਲੀ ਜਨਰੇਸ਼ਨ ਦੇ ਵਿੱਚ ਇਹ ਫਰਕ ਹੈ, ਜਿੱਦਾਂ ਪਹਿਲਾਂ ਜਿਹੜੇ ਹੁੰਦੇ ਸੀ ਨਾ ਆਪਣੇ ਬਾਪੂ ਕਹਿ ਲੈਂਦੇ, ਆਪਣੇ ਦਾਦੇ ਕਹਿ ਲੈਂਦੇ, ਉਹਨਾਂ ਦੀ ਜਿਹੜੀ ਯਾਰੀ ਆ ਨਾ, ਜਿੱਦਾਂ ਹੁਣ ਜਿੱਦਾਂ ਮੈਂ ਹੁਣ ਦੇ ਮੁਕਾਬਲੇ ਦੀ ਗੱਲ ਕਰਾਂ, ਹੁਣ ਆਪਾਂ ਜੇ ਮੰਨ ਲਓ ਦੋ ਤਿੰਨ ਯਾਰ ਆ ਨਾ, ਤੇ ਉਹ ਯਾਰੀ ਪੱਕੀ ਆ।
ਹੂੰ।
ਤੇ ਜਿਹੜੇ ਕਈ ਹੁੰਦੇ ਆ ਵੀ ਦਸ ਦਸ ਵੀਹ ਵੀਹ ਮੁੰਡੇ, ਉਹ ਸਿਰਫ ਹੁੰਦੇ ਆ ਇੱਕ ਜੇਬ ਦੇ ਪਿੱਛੇ ਭੱਜਣਾ। ਜਿੱਦਾਂ ਮਤਲਬ ਹੈ ਨਾ, ਕਿਸੇ ਦੀ ਜੇਬ 'ਚ ਪੈਸੇ ਆ ਤੇ ਦੁਨੀਆ ਉਹਦੇ ਵੱਲ ਆ, ਤੇ ਜੇ ਉਹਦੀ ਜੇਬ 'ਚ ਰੁਪਈਆ ਨਹੀਂ ਆ ਤੇ ਉਹਦੇ ਘਰ ਦੇ ਵੀ ਨਹੀਂ ਉਹਦੇ ਵੱਲ,
ਹੂੰ।
ਹੂੰ।
ਦੋਸਤ ਮਿੱਤਰ ਬੜੀ ਦੂਰ ਦੀ ਗੱਲ ਹੈ ਨਾ। ਆਹ ਗੱਲ ਆ।
ਨਹੀਂ, ਮੇਰੇ ਕਹਿਣ ਦਾ ਮਤਲਬ ਵੀ
ਤੇ ਮਤਲਬ ਜਿੱਦਾਂ ਮੈਂ ਤੁਹਾਨੂੰ ਉਹੀ ਗੱਲ ਦਾ ਜਵਾਬ ਦੇਣ ਹਾਂ
ਗੱਡੀਆਂ ਵੇਖ ਕੇ ਨਹੀਂ ਯਾਰੀ ਲਾਈ ਦੀ, ਇੱਕ ਪੈਸਾ ਵੇਖ ਕੇ ਨਹੀਂ ਯਾਰੀ ਲਾਈ ਦੀ,
ਹੂੰ।
ਬਿਲਕੁਲ
ਯਾਰੀ ਲਾਈ ਤੇ ਦਿਲੋਂ ਲਾਈ ਦੀ,
ਦਿਲੋਂ ਲਾਈ।
ਬਿਲਕੁਲ ਮੈਂ
ਠੀਕ ਆ। ਜਿੱਥੇ ਕਿਸੇ ਦੇ ਲਈ ਖੜ ਗਏ ਤੇ ਖੜ ਗਏ।
ਮੈਂ ਉਸੇ ਗੱਲ ਦਾ ਤੁਹਾਨੂੰ ਜਵਾਬ ਦੇਣ ਲੱਗਾ।
ਖੜ ਗਏ।
ਜਿੱਦਾਂ ਆਪਣੇ ਬਾਪੂ ਦਾਦੇ ਸੀ ਨਾ, ਉਦੋਂ ਉਹਨਾਂ ਟਾਈਮਾਂ ਦੇ ਵਿੱਚ ਕੀ ਹੁੰਦਾ ਸੀ ਵੀ ਯਾਰੀ ਇੱਕ ਦੋ ਬੰਦੇ ਨਾਲ ਹੁੰਦੀ ਸੀ ਉਦੋਂ।
ਹੂੰ।
ਉਦੋਂ ਲੰਗੌੜ ਵਾਲਾ ਕੰਮ ਨਹੀਂ ਹੁੰਦਾ ਹਨਾ, ਵੀ ਦਸ ਬੰਦੇ ਉੱਧਰ ਨੂੰ ਆ ਗਏ ਯਾਰ ਜਾਂ ਇੱਧਰੋਂ ਹਨਾ, ਉਹ ਕੰਮ ਨਹੀਂ ਉਦੋਂ ਹੁੰਦੇ।
ਹਾਂਜੀ ਬਿਲਕੁਲ।
ਉਦੋਂ ਇੱਕ ਜਿਹੜਾ ਪਿਛਲਾ ਆਪਣਾ ਪੁਰਾ ਜਿਹੜਾ ਪੁਰਾਣਾ ਪੰਜਾਬ ਸੀ, ਰੰਗਲਾ ਪੰਜਾਬ, ਉਹਦੇ ਵਿੱਚ ਸਾਰਾ ਕੁਛ ਵਧੀਆ ਸੀ, ਯਾਰੀ ਦੋਸਤੀ ਵੀ ਵਧੀਆ ਸੀ, ਸਾਰਾ ਕੁਛ ਵਧੀਆ ਸੀ, ਹਰੇਕ ਦੀ ਧੀ ਭੈਣ ਨੂੰ ਭੈਣ ਸਮਝਿਆ ਜਾਂਦਾ ਸਾਰਾ ਕੁਛ ਹੈ ਨਾ, ਸਾਰਾ ਕੁਛ ਵਧੀਆ। ਹੁਣ ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਆਪਾਂ ਦੁਨੀਆ 'ਚ ਵਿਚਰਦੇ ਹੀ ਪਏ ਹਾਂ।
ਹੁਣ ਦੀ ਜਿਹੜੀ ਯਾਰੀ ਆ, ਯਾਰੀ ਲੋਕੀ ਤਾਂ ਲਾਉਂਦੇ ਆ ਜੇ ਅਗਲੇ ਦੀ ਭੈਣ ਸੋਹਣੀ। ਹੁਣ ਤੇ ਹਾਂ।
ਸਹੀ ਸਹੀ ਗੱਲ, ਬਿਲਕੁਲ ਬਿਲਕੁਲ, ਇੱਦਾਂ ਹੀ ਇੱਦਾਂ ਹੀ ਇੱਦਾਂ ਹੀ ਗੱਲ ਜਿਹੜੀ ਹੈ ਤੁਸੀਂ ਕੀਤੀ ਨਾ।
ਹੂੰ।
ਬਾਕੀ ਉਹ ਦੀਪ ਬਾਈ ਆਉਂਦਾ ਸੀ ਨਾ, ਸਾਡੇ ਨਾਲ ਖੜੇ ਹੀ ਉਹ ਆ ਜਿਹੜੇ ਖੜ ਗਏ ਤੇ ਖੜ
ਹੂੰ ਹੂੰ
ਖੜ
ਗਏ ਹਨਾ।
ਖੜ ਗਏ ਤਾਂ ਖੜ ਗਏ।
ਗਏ ਤਾਂ ਖੜ ਗਏ ਤਾਂ
ਬਿਲਕੁਲ
ਉਹ ਚੀਜ਼ ਚਾਹੀਦੀ, ਵੀਰ ਦੀ ਬੜੀ ਗਾਂਹ ਦੀ ਸੋਚ ਸੀ।
ਖੜ ਗਏ। ਹਾਂ।
ਬਿਲਕੁਲ ਬਿਲਕੁਲ।
ਤੇ ਉਹ
ਚਲੋ ਉਹਨਾਂ ਦੀ ਵੀ ਆਪਾਂ ਨੂੰ ਬਹੁਤ ਕਮੀ ਮਹਿਸੂਸ ਹੋ ਰਹੀ ਆ, ਬਹੁਤ ਵਧੀਆ ਗੱਲਾਂ ਸੁਣਨ ਨੂੰ ਮਿਲਦੀਆਂ ਸੀ।
ਹਾਂ,
ਹੂੰ
ਅਤੇ ਕੁਛ ਆਪਾਂ ਵੇਖ ਲਈਏ ਕਿ ਹੁਣ ਦੀ ਜਨਰੇਸ਼ਨ ਜ਼ਿਆਦਾ ਫੋਨਾਂ 'ਚ ਲੱਗੀ ਰਹਿੰਦੀ ਹੈ, ਹੈ ਨਾ, ਜਿਵੇਂ ਹੈ ਨਾ
ਹਾਂ,
ਬਿਲਕੁਲ ਬਿਲਕੁਲ।
ਪਹਿਲਾਂ ਹੁੰਦਾ ਸੀ ਆਪਾਂ ਮਤਲਬ ਇਕੱਠੇ ਖੇਡਣਾ, ਹੈ ਨਾ, ਰਾਤ ਨੂੰ ਲੁਕਣ ਮੀਚੀ ਖੇਡਣੀ, ਮਤਲਬ ਛੂਹ ਇੱਕ ਛੂਹ ਛਪਾਈ ਹੁੰਦੀ ਸੀ, ਹੈ ਨਾ, ਉਹ ਖੇਡਦੇ ਰਹਿਣਾ ਅੱਧੀ ਅੱਧੀ ਰਾਤ ਤੱਕ ਗਲੀਆਂ 'ਚ।
ਹੂੰ ਬਿਲਕੁਲ ਜੀ ਬਿਲਕੁਲ।
ਬਰਫਾ ਪਾਣੀ ਖੇਡਦੇ ਰਹਿਣਾ।
ਅਤੇ ਮਤਲਬ ਇੱਕ ਦੂਜੇ ਦੇ ਘਰੇ ਵੀ ਵੜ ਜਾਣਾ, ਮੰਜਿਆਂ ਥੱਲੇ ਵੜ ਜਾਣਾ, ਕਿਵੇਂ ਵੀ ਮਤਲਬ ਹੈ ਨਾ ਉਹ ਚੀਜ਼।
ਆਹੋ, ਉਦੋਂ ਉਦੋਂ ਇੱਕ ਵਧੀਆ ਟਾਈਮ ਸਪੈਂਡ ਕਰੀਦਾ ਹੈ ਨਾ ਉਦੋਂ।
ਹਾਂ, ਉਹ ਚੀਜ਼। ਹਾਂ ਹਾਂ।
ਤੈਨੂੰ ਇੱਕ ਚੇਤਾ ਹੋਣਾ, ਚੇਤਾ ਹੀ ਨਹੀਂ, ਪਿੱਠੂ ਗਰਮ ਖੇਡਣ ਦੇ ਮੈਂ ਲੱਕ ਸੇਕਿਆ ਸੀ,
ਪਿੱਠੂ ਗਰਮ ਸੇਕਿਆ, ਹਾਂ ਹਾਂ
ਗੁਰਦੁਆਰੇ ਦੀ ਗਲੀ
ਮੈਂ ਦੋ ਦਿਨ ਹਾਂ ਸੇਕ
ਹਾਂ।
ਪਿੱਛੇ।
ਦਿੰਦਾ ਰਿਹਾ ਸੀ। ਤੇ ਉਹ ਚੀਜ਼ਾਂ ਬੜੀ ਵੱਡੀ ਗੱਲ ਸੀ ਹਨਾ।
ਹਾਂ, ਉਹ ਚੀਜ਼ਾਂ ਨਹੀਂ ਹੁਣ ਦੇਖਣ ਨੂੰ ਮਿਲਦੀਆਂ ਨਾ, ਹੈ ਨਾ। ਹਾਂ ਹਾਂ ਹਾਂ।
ਹੂੰ
ਤੇ
ਸਹੀ ਗੱਲ, ਸਹੀ ਗੱਲ।
ਉਦੋਂ ਅਸੀਂ ਚਾਰ ਪੰਜ ਮੁੰਡੇ ਹੁੰਦੇ, ਹੁਣ ਚਲੋ ਥੋੜੇ ਬੰਦੇ ਆਪਣੇ ਜਿਹੜੇ ਉਹ
ਆਹੋ ਹੋਰ ਆਖਣਾ
ਹੂੰ ਹੂੰ।
ਬਾਹਰ ਚਲੇ ਗਏ ਆ।
ਇੱਕ ਵਾਰੀ ਮੈਂ ਨਿੱਕਾ ਨਾ, ਤੁਸੀਂ ਵੱਡੇ ਸੀ ਉਦੋਂ, ਮੈਂ ਤੁਹਾਡੇ ਨਾਲੋਂ ਕਾਫੀ ਛੋਟਾ ਹਨਾ।
ਹਾਂ ਹਾਂ।
ਤੇ ਚਲੋ ਵਾਹਿਗੁਰੂ ਨੇ ਮਿਹਰ ਕੀਤੀ, ਆਪਾਂ ਸਾਰੇ ਹੁਣ ਬੈਠੇ ਇੱਕ ਹਨਾ ਵਧੀਆ ਭਰਾ, ਕੋਈ ਉਮਰ ਵਾਲੀ ਕੋਈ ਉਹੋ ਜਿਹੀ ਗੱਲ ਨਹੀਂ।
ਇਕੱਠੇ ਹੀ।
ਤੂੰ ਹਾਲੇ ਵੀ ਛੋਟਾ ਹੀ ਆ।
ਹਾਂ।
ਚਲੋ ਉਹ ਤੇ ਹੈ ਹੀ ਛੋਟੇ ਆ, ਤੁਹਾਡੇ ਚਰਨਾਂ 'ਚ ਹੀ ਰਹਿਣਾ ਆਪਾਂ।
ਹੂੰ
ਮਤਲਬ ਜਦੋਂ ਇੱਕ ਵਾਰੀ ਉਹ ਸਕੂਲ ਨਹੀਂ ਆਪਣਾ ਸਰਕਾਰੀ, ਇੱਥੇ ਬੈਟ ਬਾਲ ਖੇਡਦੇ ਨੇ, ਬੜਾ ਇੱਥੇ ਬਾਲਾਂ ਨਾਲ ਲੱਕ ਭੰਨਿਆ ਲੈ ਵੀ।
ਹੂੰ। ਹਾਂ, ਸਹੀ ਗੱਲ ਆ।
ਉਹ ਚੀਜ਼ਾਂ ਜਿਹੜੀਆਂ ਉਹ ਹੁਣ ਨਹੀਂ ਲੱਭਦੀਆਂ।
ਤੂੰ ਹੈਗਾ।
ਐਤਵਾਰ ਹੋਣਾ ਐਤਵਾਰ ਹੋਣਾ ਜੋ ਸਵੇਰ ਤੋਂ ਲੱਗਣਾ, ਸਾਰਾ ਦਿਨ ਕ੍ਰਿਕਟ ਖੇਡੀ ਜਾਣੀ।
ਆਹੋ
ਦਸ ਕੁ ਮਿੰਟ ਘਰੇ ਜਾਣਾ, ਘਰਦਿਆਂ ਆਵਾਜ਼ ਮਾਰਨੀ, ਸਿਰ ਨਹਾ ਲਓ ਓਏ
ਬਿਲਕੁਲ ਬਿਲਕੁਲ <laughs>
ਹੁਣ ਜ਼ਮਾਨਾ ਬਹੁਤ ਬਦਲ ਗਿਆ ਵਾ,
ਬੱਚਿਓ, ਉਹ ਕਰ ਲਓ ਓਏ, ਪੜ੍ਹ ਲਓ।
ਬਿਲਕੁਲ ਬਿਲਕੁਲ।
ਉਦੋਂ ਫਿਰ
ਬਹੁਤ ਜ਼ਮਾਨਾ ਬਦਲ ਗਿਆ।
ਉਦੋਂ ਦੇ ਆਪਣੇ ਘਰ ਦੇ ਵੀ ਕਹਿੰਦੇ ਹੁੰਦੇ ਵੀ ਇਹ ਬੌਕਰਾਂ ਫੜ ਕੇ ਇੱਦਾਂ ਦਾ ਕਰੀ ਜਾਂਦੇ ਆ ਹਨਾ।
ਉਦੋਂ ਸਾਰਾ ਦਿਨ ਕ੍ਰਿਕਟ।
ਉਹ
ਹੂੰ
ਹਾਂ, ਸਹੀ ਗੱਲ ਆ।
ਟਾਈਮ ਸੀ ਇੱਕ ਬੜਾ ਵਧੀਆ ਟਾਈਮ ਸੀ।
ਹਾਂ, ਵਧੀਆ ਲਾਈਫ ਸੀ ਉਦੋਂ, ਹਨਾ।
ਉਹ ਰੋਇਲ ਟਾਈਮ ਹੀ ਇੱਕ ਰੋਇਲ।
ਬਾਕੀ ਜਿੱਦਾਂ ਜਿੱਦਾਂ ਥੋੜ੍ਹਾ ਥੋੜ੍ਹਾ ਆਪਾਂ
ਅੱਗੇ ਬੱਚੇ ਨੂੰ ਆਪਣਾ ਬਾਹਰੋਂ ਫੜ ਕੇ ਮਾਵਾਂ ਘਰ ਖੜਦੀਆਂ ਸੀ ਕਿ
ਹਾਂ
ਹੂੰ
ਹਾਂ।
ਆ ਜਾ ਆ ਜਾ, ਤੇ ਹੁਣ ਬੱਚੇ ਬੜੇ ਫੋਨ ਲੈ ਕੇ ਅੰਦਰ ਵੜੇ ਹੁੰਦੇ ਆ ਤੇ
ਆ ਜਾ।
ਹਾਂ,
ਅੰਦਰ ਵੜੇ ਰਹਿੰਦੇ, ਬਾਹਰ ਖੇਡ, ਹਾਂ।
ਮਾਵਾਂ ਕਹਿੰਦੀਆਂ ਕਿ ਜਾ ਪੁੱਤ ਬਾਹਰ ਖੇਡ ਜਾ ਕੇ।
ਹੂੰ।
ਆਹ
ਉਹ ਇਹ ਵੀ
ਮਤਲਬ ਉਹ
ਜ਼ਮਾਨਾ ਆ ਗਿਆ।
ਇਹ ਵੀ ਨਾ ਕਿ
ਗੇਮਾਂ ਪਹਿਲਾਂ ਵਾਲੀਆਂ ਗੇਮਾਂ ਰਹੀਆਂ ਨਹੀਂ, ਨਾ ਉਹ ਪਿੱਠੂ ਗਰਮ
ਇਹ ਰਹੀਆਂ
ਬਾ
ਰਿਹਾ, ਨਾ ਲੁਕਣ ਮੀਚੀ
ਸਮੇਂ ਸਮੇਂ ਦੀ ਗੱਲ ਆ ਨਾਲੇ।
ਆ ਵੀਰ ਵੀਰ ਨੇ ਹੁਣ ਗੱਲ ਕੀਤੀ ਆ ਮਤਲਬ ਬੱਚਿਆਂ ਦੇ ਮਦਰ ਤੇ ਬੱਚੇ ਦੇ ਹਨਾ ਰਿਲੇਸ਼ਨ 'ਚ।
ਰਹੀ, ਨਾ ਛੂਹ ਛਪਾਈ ਰਹੀ, ਹੈ ਨਾ, ਇਹ ਚੀਜ਼ਾਂ। ਹੂੰ
ਉਹ ਮੈਂ ਤੈਨੂੰ ਦੱਸਦਾ, ਇਹ ਵੀ ਬਹੁਤੇ ਘਰਾਂ 'ਚ ਨਹੀਂ ਰਹਿ ਗਿਆ। ਜ਼ਿਆਦਾ ਘਰਾਂ ਦੇ ਵਿੱਚ ਨਾ ਬੱਚੇ ਨੂੰ ਜਾਣ ਵੀ ਨਹੀਂ ਦਿੰਦੇ, ਇਹ ਵੀ ਚੀਜ਼ ਹੈਗੀ।
ਉਹ ਵੀ ਹੈਗਾ ਵਾ।
ਜਾਣ ਵੀ ਨਹੀਂ ਦਿੰਦੇ, ਫੋਨ ਖੁਦ ਦੇ ਦਿੰਦੇ ਬੱਚੇ ਨੂੰ।
ਇੱਕ
ਸਾਡੇ ਯਾਰ ਐਗਜ਼ਾਮਪਲ, ਸਾਡੇ ਆਪਣੇ ਘਰ ਦੇ ਵਿੱਚ ਵੀ ਇਦਾਂ ਹੋ ਜਾਂਦਾ ਵਾ, ਇਹ ਤੇਰੇ ਘਰ 'ਚ ਵੀ ਆ, ਸਾਰੇ ਘਰਾਂ 'ਚ ਇਹ ਇਦਾਂ ਹੀ ਹੋਣ ਡਿਆ ਅੱਜ ਕੱਲ੍ਹ।
ਘਰਾਂ
ਇਹ ਜਨਾਨੀਆਂ ਆਪਣੀਆਂ ਜਿਹੜੀਆਂ ਇਹ ਸੋਹਲ ਹੋ ਗਈਆਂ ਵਾ ਜ਼ਿਆਦੀਆਂ, ਤੇ ਆਪਣੀਆਂ ਮਾਵਾਂ ਜਿਹੜੀਆਂ ਇਹ ਹੋਰ ਚੀਜ਼ ਸੀ ਹਨਾ।
ਬਾਕੀ ਨਾ- ਮਾਵਾਂ ਵੀ- ਬਾਕੀ ਜਿਹੜੀ ਮਾਵਾਂ ਦੀ ਨਾ ਚਲੋ ਸੋਚ ਸਹੀ ਆ ਕਿ ਕਈ ਬੱਚੇ ਫੋਨ ਵੇਖ ਵੇਖ ਨਾ ਡਿਪਰੈਸ਼ਨ 'ਚ ਬੜੇ ਗਏ ਆ ਹਨਾ, ਗੇਮਾਂ ਬਹੁਤ ਗਲਤ ਚੀਜ਼ਾਂ ਫੋਨ 'ਚ, ਚਲੋ ਸਹੀ ਵੀ ਆ ਕੁਛ ਏਦਾਂ
ਬਿਲਕੁਲ, ਬਿਲਕੁਲ।
ਹਾਂ।
ਵਾ ਹਨਾ, ਜੇ ਬੱਚਾ ਬਾਹਰ ਖੇਡੂਗਾ ਥੋੜਾ ਮਾਈਂਡ ਫਰੈਸ਼ ਹੁੰਦਾ ਵਾ।
ਹੂੰ।